ਮੈਂ ਇੰਨਾ ਤੇ ਰੁਪਈਆ ਦੇਖਿਆ ਕਿ ਮੇਰੇ ਘਰ ਵੀ ਵੀ ਲੱਖ ਰੁਪਏ ਉੱਤੇ ਕੀਆ ਹੁੰਦਾ ਸੀ ਹਾਂ ਹਾਂ ਕੈਸ਼ ਹੀ ਪਿਆ ਹੁੰਦਾ ਸੀ ਕੋਈ ਕਰੋੜ ਦੀ ਦੁਕਾਨ ਸੀ ਮੈਂ ਹਾਂ 30 ਲੱਖ ਦੀ ਦੁਕਾਨ ਵੇਚ ਕੇ ਇਸ ਤੇ ਲਾਇਆ ਆਪਰੇਸ਼ਨ ਤੇ ਲਾਇਆ ਦੋ ਦੋ ਤਿੰਨ ਤਿੰਨ ਗੱਡਨਵਾਂ ਸੀ ਮੇਰੇ ਕੋਲ ਜਿਪਸੀ ਸੀ ਗਵਰਨਮੈਂਟ ਦੀ ਮੇਰੇ ਕੋਲ ਅਮਰੀਕਾ ਜਾਂਦਾ ਸੀ ਮੈਂ ਜੀ 6-6 ਮਹੀਨੇ ਸਾਲ ਦਾ ਅਮਰੀਕਾ ਲਾ ਜਾਂਦਾ ਸੀ ਗੱਡੀਆਂ ਸੀ ਦੋ ਦੋ ਤਿੰਨ ਤਿੰਨ ਗੱਡੀਆਂ ਸੀ ਮੇਰੇ ਕੋਲ ਆਪਣੀਆਂ ਜੀ ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀਗਾ ਪਵਨ ਇਲੈਕਟ੍ਰੋਨਿਕਸ ਨਾਮ ਦੀ ਸ਼ਾਪ ਸੀ ਘੜ ਤੋਂ ਵੱੜ 50 60 ਲੱਖ ਦਾ ਮੇਰਾ ਮਾਲ ਦੁਕਾਨ ਤੇ ਡਿਸਪਲੇ ਹੁੰਦਾ ਸੀਗਾ ਲੇਕਿਨ ਸਭ ਕੁਝ ਐਂਡ ਵਿਕ ਗਿਆ ਐਂਡ ਹਾਰ ਗਿਆ ਬਿਲਕੁਲ ਮੈਂ ਹਾਰ ਗਿਆ ਸੀ ਨਾ ਬੜ ਚੱਲ ਜਣਾ ਕਿਤੇ ਚੱਲ ਜਣਾ ਬਿਲਕੁਕੁਬੰਦਾ ਰਹਿੰਦਾ ਸੀ ਮੈਂ ਜ਼ਿੰਦਗੀ ਆਪਣੀ ਬੜੀ ਵਧੀਆ ਗੱਟੀ ਆ ਮੇਰੇ ਮਾਲਕ ਨੇ ਮੇਰੀ ਜ਼ਿੰਦਗੀ ਬਹੁਤ ਵਧੀਆ ਲੇਕਿਨ ਪਤਾ ਨਹੀਂ ਕਿੱਥੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਂ ਕਿਸੇ ਦਾ ਬੁਰਾ ਕੀਤਾ ਹੋਣਾ ਉਹ ਮਾਲਕ ਨੇ ਮੈਨੂੰ ਅੱਜ ਆ ਦਿਨ ਦਿਖਾਇਆ ਕੁੜੀ ਆ ਮੇਰੀ ਡਾਕਟਰ ਹੈ ਜੀ ਜਰਮਨ ਚ ਐਮ ਡੀ ਐਮ ਐਸ ਕੁੜੀ ਆ ਮੇਰੀ ਡਾਕਟਰ ਗਾਇਨੀ ਸਪੈਸ਼ਲਿਸਟ ਹੈ ਜੀ ਪਰ ਉਹ ਮੈਰਿਡ ਹੈ ਅਸੀਂ ਕਦੀ ਉਹਨਾਂ ਨੂੰ ਕਿਸੇ ਗੱਲ ਦਾ ਫਿਕਰ ਹੀ ਨਹੀਂ ਕੀਤਾ ਕਦੇ ਪਪਾ ਠੀਕ ਹੋ ਗੋ ਮੈਂ ਠੀਕ ਆ ਇਹ ਟੀਵੀ ਵੇ ਦੇ ਉਹ ਇਲੈਕਟ੍ਰੋਨਿਕ ਵਾਲੇ ਮੁੰਡੇ ਕੁੜੀਆਂ ਇਲੈਕਟ੍ਰੋਨਿਕ ਦਾ ਕੰਮ ਕਰ ਸਕਦੇ ਆ ਭਾਂਡੇ ਵਾਲੇ ਬੱਚੇ ਭਾਂਡਿਆਂ ਦਾ ਕੰਮ ਕਰ ਸਕਦੇ ਆ ਵੀ ਤੂੰ ਸਾਡਾ ਬੱਚਾ ਡਾਕਟਰ ਹੀ ਬਣਦਾ ਮੈਂ ਕਿਹਾ ਡਾਕਟਰ ਸਾਹਿਬ ਮੈਂ ਕੁੜੀ ਨੂੰ ਡਾਕਟਰ ਬਣਾ ਕੇ ਤੁਹਾਡੇ ਕੋਲ ਲੈ ਕੇ ਆਉਂਦਾ ਮੈਂ ਕਿਹਾ ਤੁਹਾਡਾ ਮੇਰਾ ਅੱਜ ਵਾਦਾ 5 ਸਾਲ ਕੁੜੀ ਨੇ ਰੋਮਾਨੀਆ ਪੜ੍ਹਾਈ ਕੀਤੀ